ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕਲਗੀਧਰ ਸੱਚੇ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਚਾਰ ਪੁੱਤਰਾਂ ਦੇ ਦਾਨੀ, ਆਪਣਾ ਪੂਰਾ ਪਰਿਵਾਰ ਕੌਮ ਤੋਂ ਕੁਰਬਾਨ ਕਰਨ ਵਾਲੇ। ਜਿਹੜੇ ਆਹ ਦਿਨ ਚੱਲਦੇ ਨੇ ਸ਼ਹੀਦੀ ਦਿਹਾੜਿਆਂ ਦੇ, ਇਹ ਦਿਨਾਂ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਪੂਰੀ ਕੌਮ ਲਈ, ਪੂਰੇ ਭਾਰਤ ਲਈ ਕੁਝ ਵੀ ਲੁਕੋ ਕੇ ਨਹੀਂ ਰੱਖਿਆ। ਐਡੀਆਂ ਵੱਡੀਆਂ ਕੁਰਬਾਨੀਆਂ ਇਤਿਹਾਸ ਵਿੱਚ ਮਿਸਾਲ ਨੇ। ਕਿਸੇ ਵੀ ਮਜ਼ਹਬ ਵਿੱਚ, ਕਿਸੇ ਵੀ ਕੌਮ ਵਿੱਚ ਤੁਹਾਨੂੰ ਇਦਾਂ ਦੀ ਕੁਰਬਾਨੀ ਨਹੀਂ ਮਿਲੇਗੀ। ਪਰ ਸਾਡੀ ਕੌਮ ਦੇ ਕੁਝ ਕੌਮ ਦੇ ਠੇਕੇਦਾਰ ਸਮਝ ਲਓ, ਘੜੰਮ ਚੌਧਰੀ ਸਮਝ ਲਓ, ਉਹਨਾਂ ਨੇ ਇੱਕ ਸਿੱਖ ਕੌਮ ਨੂੰ ਡਰਾਮਾ ਬਣਾ ਕੇ ਰੱਖ ਦਿੱਤਾ। ਮੈਂ ਜਿਹੜੀ ਅੱਜ ਗੱਲ ਕਰਨੀ ਹੈ ਨਾ, ਤੁਸੀਂ ਇਤਿਹਾਸ ਪੜ੍ਹਦੇ ਹੋ, ਜੇ ਨਹੀਂ ਪੜ੍ਹਿਆ ਤਾਂ ਪੜ੍ਹ ਲਓ। ਗੁਰੂ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ, ਚਮਕੌਰ ਦੀ ਜੰਗ ਵਿੱਚ ਲੜੇ ਨੇ, ਕੁਰਬਾਨ ਹੋਏ, ਸ਼ਹੀਦ ਹੋਏ। ਗੁਰੂ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣੇ ਗਏ, ਸ਼ਹੀਦ ਹੋਏ। ਕੋਈ ਕਿਸੇ ਨੂੰ ਸ਼ੰਕਾ ਹੈ? ਇਤਿਹਾਸ ਗਵਾਹ ਹੈ। ਪਰ ਸਰਸਾ ਨਦੀ ਤੇ ਜਦੋਂ ਵਿਛੋੜਾ ਪੈਂਦਾ ਹੈ ਨਾ, ਕੀ ਉਹ ਕੋਈ ਨਾਟਕ ਸੀ, ਕੋਈ ਡਰਾਮਾ ਸੀ, ਕੋਈ ਪਿਕਚਰ ਦਾ, ਕੋਈ ਫਿਲਮ ਦਾ ਸੀਨ ਸੀ? ਜੋ ਵਾਪਰਿਆ, ਸੱਚ ਵਾਪਰਿਆ। ਤਿੰਨ ਹਿੱਸਿਆਂ ਦੇ ਵਿੱਚ ਗੁਰੂ ਪਾਤਸ਼ਾਹ ਦਾ ਪਰਿਵਾਰ ਵੰਡਿਆ ਜਾਂਦਾ ਹੈ, ਖੇਰੂ ਖੇਰੂ ਹੋ ਜਾਂਦਾ ਹੈ। ਕੀ ਕੋਈ ਇਹ ਫਿਲਮੀ ਸੀਨ ਸੀ, ਕੋਈ ਨਾਟਕ ਸੀ? ਸਭ ਕੁਝ ਵਾਪਰਿਆ, ਹਕੀਕਤ ਹੈ। ਪਰ ਅੱਜ ਸਰਸਾ ਨਦੀ ਦੇ ਵਿੱਚ ਸਾਡੇ ਘੜੰਮ ਚੌਧਰੀਆਂ ਨੇ ਉਦਾਂ ਹੀ ਨਗਰ ਕੀਰਤਨ, ਪੰਜ ਪਿਆਰੇ ਬਣਾਏ ਤੇ ਉਦਾਂ ਹੀ ਘੋੜੇ ਲਏ, ਰਥ ਲਏ, ਟਰੈਕਟਰ ਟਰਾਲੀਆਂ ਲਈਆਂ, ਸਰਸਾ ਨਦੀ ਵਿੱਚੋਂ ਪਾਰ ਹੁੰਦੇ ਨੇ ਕਿ ਅਸੀਂ ਮਹਿਸੂਸ ਕਰਨਾ ਹੈ ਕਿ ਕਿੱਦਾਂ ਗੁਰੂ ਪਾਤਸ਼ਾਹ ਦਾ ਪਰਿਵਾਰ ਉਹ ਸਰਸਾ ਨਦੀ ਦੇ ਵਿੱਚੋਂ ਗੁਜ਼ਰਿਆ ਸੀ, ਕਿੱਦਾਂ ਲੰਘਿਆ ਸੀ।
ਜੇ ਕਿਤੇ ਇਹ ਨਾਟਕ ਕਰਦਿਆਂ ਕਰਦਿਆਂ ਇੱਕ ਅੱਧਾ ਕੋਈ ਮਰ ਗਿਆ ਨਾ, ਇਹਨਾਂ ਤੋਂ ਬਰਦਾਸ਼ਤ ਨਹੀਂ ਹੋਣਾ। ਕੋਈ ਬੱਚੇ ਨੂੰ ਨਮੂਨੀਆ ਹੋ ਗਿਆ ਜਾਂ ਕੁਝ ਹੋਰ ਹੋ ਗਿਆ, ਇਹਨਾਂ ਨੇ ਬਰਦਾਸ਼ਤ ਨਹੀਂ ਇਹਨਾਂ ਤੋਂ ਹੋਣਾ, ਇਹ ਪਿੱਟਣਗੇ। ਗੁਰੂ ਪਾਤਸ਼ਾਹ ਨੇ ਕੋਈ ਡਰਾਮਾ ਨਹੀਂ ਕੀਤਾ, ਕੋਈ ਫਿਲਮ ਨਹੀਂ ਬਣਾਈ, ਉਹ ਹਕੀਕਤ ਸੀ। ਅਸੀਂ ਪੂਰੀ ਕੌਮ ਨੂੰ ਸਿੱਖ ਇਤਿਹਾਸ ਨੂੰ ਡਰਾਮਾ ਬਣਾ ਕੇ ਪੇਸ਼ ਕਰ ਰਹੇ ਹਾਂ। ਕੀ ਇਹ ਤੁਹਾਡੇ ਖੇਖਣ ਨਹੀਂ ਹੈਗੇ? ਇਦਾਂ ਦਾ ਜਿਹੜਾ ਡਰਾਮਾ ਤੁਸੀਂ ਕਰ ਰਹੇ ਹੋ, ਸਰਸਾ ਨਦੀ ਵਿੱਚੋਂ ਅਸੀਂ ਪਾਰ ਹੋਏ ਹਾਂ, ਅਸੀਂ ਮਹਿਸੂਸ ਕਰਨਾ ਕਿੰਨੀ ਠੰਡ ਸੀ। ਕੁਝ ਜੱਬੜ ਉਹ ਡਰਾਮੇ ਵਿੱਚ ਪਾਣੀ ਪਾਉਂਦੇ ਨੇ, ਬਰਫ਼ ਪਾ ਲੈਣਗੇ, ਵਿੱਚ ਵੜਦੇ ਨੇ। ਤੇ ਜੇ ਤੁਸੀਂ 10 ਮਿੰਟ 15 ਮਿੰਟ ਬਰਫ਼ ਵਾਲੇ ਪਾਣੀ ਵਿੱਚ ਬਹਿ ਗਏ, ਕੀ ਕਰ ਲਿਆ ਫਿਰ? ਮੈਂ ਰੋਜ਼ ਠੰਡੇ ਪਾਣੀ ਨਾਲ ਨਹਾਉਣਾ, ਟੈਂਕੀ ਦੇ ਪਾਣੀ ਨਾਲ ਨਹਾਉਣਾ ਰੋਜ਼। ਕੀ ਇਹ ਕੋਈ ਉਹਨਾਂ ਨੂੰ ਸ਼ਰਧਾਂਜਲੀ? ਨਾ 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 ਨਾ, ਇਹ ਡਰਾਮੇਬਾਜ਼ੀ ਨਹੀਂ। ਉਹਨਾਂ ਦੇ ਜੀਵਨ ਵਿੱਚੋਂ ਕਿਣਕਾ ਮਾਤਰ ਜੇ ਅਸੀਂ ਕਦੇ ਮੰਨ ਲਈਏ, ਸਮਝ ਲਈਏ, ਪਰ ਅਸੀਂ ਉਧਰ ਜਾਣਾ ਨਹੀਂ। ਸਾਡੀ ਕੌਮ ਦੇ ਪ੍ਰਚਾਰਕ ਤੁਹਾਨੂੰ ਭਾਵੁਕ ਕਰਕੇ, ਇਮੋਸ਼ਨਲ ਕਰਕੇ ਜੇਬਾਂ ਖਾਲੀ ਕਰਾਉਂਦੇ ਨੇ। ਪਹਿਲਾਂ ਮਾੜਾ ਜਿਹਾ ਆਪ ਅੱਖਾਂ ਚੋਂ ਹੰਝੂ ਕੇਰਨੇ ਹੁੰਦੇ ਨੇ, ਫਿਰ ਮੂਹਰੇ ਬੈਠੇ ਜਿਹੜੇ ਆ ਉਹਨਾਂ ਨੇ ਰੋਣਾ ਹੁੰਦਾ। ਇਹ ਡਰਾਮਾ ਨਹੀਂ ਹੈਗਾ। ਗੁਰੂ ਪਾਤਸ਼ਾਹ ਦੇ ਪਰਿਵਾਰ ਨਾਲ ਜੋ ਵਾਪਰਿਆ ਉਹ ਹਕੀਕਤ ਵਿੱਚ ਵਾਪਰਿਆ। ਹੁਣ ਜਿਹੜੇ ਬੰਦੇ ਅੱਜ ਨਦੀ, ਸਰਸਾ ਨਦੀ ਤੋਂ ਪਾਰ ਹੋਏ ਨੇ ਡਰਾਮਾ ਕਰਕੇ, ਖੇਖਣ ਕਰਕੇ, ਉਹ ਤਾਂ ਆਪਣੇ ਘਰ ਵਾਪਸ ਆ ਜਾਣਗੇ। ਪਹਿਲਾਂ ਕਹਿ ਕੇ ਗਏ ਹੋਣਗੇ ਦੁੱਧ ਗਰਮ ਰੱਖਿਓ, ਪਾਣੀ ਗਰਮ ਰੱਖਿਓ, ਭੱਠੀਆਂ ਲਾ ਕੇ ਰੱਖਿਓ, ਕਹਿ ਕੇ ਗਏ ਹੋਣਗੇ। ਜਦੋਂ ਚਮਕੌਰ ਦੀ ਗੜ੍ਹੀ ਵਿੱਚ ਜਾ ਕੇ ਡੇਰਾ ਲਾਇਆ ਨਾ, ਛਕਣ ਵਾਸਤੇ ਅੰਨ ਦਾ ਦਾਣਾ ਨਹੀਂ ਸੀ ਗੁਰੂ ਪਾਤਸ਼ਾਹ ਕੋਲੇ, ਭੁੱਖਣ ਭਾਣੇ ਸੁੱਤੇ ਆ। ਤੇ ਅੰਮ੍ਰਿਤ ਵੇਲੇ ਤੋਂ ਉੱਠ ਕੇ ਜੰਗ ਸਟਾਰਟ ਸੀ। ਤੇ ਜਿਹੜੇ ਅੱਜ ਨਾਟਕਬਾਜ਼ੀ ਡਰਾਮਾ ਕਰਨ ਵਾਸਤੇ ਸਰਸਾ ਨਦੀ ਵਿੱਚ ਵੜੇ ਨੇ, ਤੇ ਉਹ ਤਾਂ ਵਾਪਸ ਘਰ ਆ ਗਏ ਸੀ। ਜਾਂ ਤਾਂ ਫਿਰ ਉੱਥੇ ਮਰ ਮੁਰ ਜਾਂਦੇ ਕਿਸੇ ਪਾਸੇ, ਇੱਕ ਦੂਜੇ ਨਾਲ ਲੜ ਪੈਂਦੇ, ਕੋਈ ਮਾੜਾ ਮੋਟਾ ਚੀਚੀ ਕਟਾ ਤਾਂ ਲੈਂਦੇ ਵੀ ਹਾਂ ਗੁਰੂ ਪਾਤਸ਼ਾਹ ਦੇ ਤਾਂ ਸਾਹਿਬਜ਼ਾਦਿਆਂ ਦੇ ਹਜ਼ਾਰਾਂ ਹਜ਼ਾਰਾਂ ਫੱਟ ਲੱਗੇ ਹੋਣਗੇ ਉਸ ਵਕਤ। ਤੇ ਸਾਨੂੰ ਸ਼ਰਮ ਆਉਣੀ ਨਹੀਂ, ਅਸੀਂ ਡਰਾਮੇਬਾਜ਼ੀ ਤੋਂ ਬਾਜ਼ ਆਉਣਾ ਹੀ ਨਹੀਂ। ਪੂਰੀ ਕੌਮ ਦਾ ਇਹਨਾਂ ਘੜੰਮ ਚੌਧਰੀਆਂ ਨੇ ਜਲੂਸ ਕੱਢ ਕੇ ਰੱਖਤਾ। ਜਦੋਂ ਕਿਤੇ ਬਿਪਤਾ ਪਈ ਨਾ ਲੜਨ ਦੀ, ਤੇ ਉਦੋਂ ਪਤਾ ਨਹੀਂ ਕਿਹੜੇ ਬਾਣਾਂ ਵਿੱਚ ਲਿਟਦੇ ਹੁੰਦੇ ਨੇ, ਪਤਾ ਨਹੀਂ ਕਿੱਧਰ ਨੂੰ ਭੱਜਦੇ ਹੁੰਦੇ ਨੇ।
ਅੱਤਵਾਦ ਵੇਲੇ ਨਾ ਇਹ ਦੌਰ ਵੇਖਿਆ, ਜਦੋਂ ਸੀਆਰਪੀ ਲਾਤੀ, ਅੱਤਵਾਦ ਦਾ ਦੌਰ ਸੀ, ਜਿਨ੍ਹਾਂ ਅੰਮ੍ਰਿਤ ਛਕਿਆ ਸੀ ਨਾ, ਨਰਮੇ ਦੀਆਂ ਪੰਡਾਂ ਦੇ ਵਿੱਚ ਕਿਰਪਾਨਾਂ ਦਿੰਦੇ ਮੈਂ ਫੜੇ ਆ। ਨਰਮੇ ਦੀਆਂ ਕਿਰਪਾਨਾਂ ਵਿੱਚ ਲਾਹ ਲਾਹ ਕਿਰਪਾਨਾਂ ਲੁਕਾਉਂਦੇ ਦੇਖੇ ਲੋਕ, ਆਪਣੀਆਂ ਦਾੜ੍ਹੀਆਂ ਆਪ ਕੱਟਦੇ ਦੇਖੇ ਲੋਕ। ਅਸੀਂ ਰੀਸ ਕਰਾਂਗੇ ਉਹਨਾਂ ਦੀ? ਜਿਹੜਾ ਡਰਾਮਾ ਅਸੀਂ ਅੱਜ ਕਰਦੇ ਹਾਂ, ਇਹ ਡਰਾਮਾ ਕੀਤਾ ਸੀ ਗੁਰੂ ਪਾਤਸ਼ਾਹ ਨੇ, ਉਹ ਹਕੀਕਤ ਵਿੱਚ ਵਾਪਰਿਆ। ਸਾਨੂੰ ਇੰਨਾ ਕੁਝ ਕਰਨ ਦੀ ਲੋੜ ਨਹੀਂ। ਅਸੀਂ ਆਪਣੇ ਪਰਿਵਾਰਾਂ ਵੱਲ ਧਿਆਨ ਦੇ ਲਈਏ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨੇੜੇ ਹੋ ਜਾਈਏ, ਸਾਡਾ ਸਿਧਾਂਤ ਕੀ ਹੈ ਉਹਨੂੰ ਫੋਲੋ ਕਰ ਲਈਏ। ਸਾਡੇ ਘਰਾਂ ਵਿੱਚ ਕਿਹੜਾ ਕਲਚਰ ਹੈ, ਕਿਹੜਾ ਸੱਭਿਆਚਾਰ ਹੈ, ਕਿਹੜੀ ਬੋਲੀ ਹੈ ਸਾਡੇ ਘਰਾਂ ਵਿੱਚ, ਉਧਰ ਧਿਆਨ ਦੇ ਲਈਏ। ਤੇ ਇਦਾਂ ਸਰਸਾ ਨਦੀ ਦੇ ਵਿੱਚ ਨਗਰ ਕੀਰਤਨ ਲੈ ਜਾਓ, ਬੇਦੀ ਪਾਰ ਲੰਘ ਜਾਓ, ਤੇ ਵਿੱਚ ਉੱਥੇ ਬੀਬੀਆਂ ਬੂਕਦੀਆਂ ਦੇਖੀਆਂ। ਸਾਨੂੰ ਹੁਣ ਚੇਤੇ ਆਉਂਦਾ ਆ 15 ਦਿਨ ਨੇ ਪਿੱਟ ਸਿਆਪਾ ਕਰਕੇ ਫਿਰ ਇਹੀ ਪੈਲਸਾਂ ਵਿੱਚ ਨੱਚਦੀਆਂ ਹੁੰਦੀਆਂ ਨੇ। ਲੱਕ ਹਿੱਲੇ ਮਜਾਜਣ ਜਾਂਦੀ ਦਾ, ਜੇ ਮੁੰਡਿਆ ਮੇਰੀ ਤੋਰ ਤੂੰ ਦੇਖਣੀ, ਗੜਬਾ ਲੈ ਦੇ ਚਾਂਦੀ ਦਾ। ਫਿਰ ਇਦਾਂ ਦੇ ਇਹ ਉੱਥੇ ਵੀ ਨੱਚਦੀਆਂ ਹੁੰਦੀਆਂ, ਜਿਹੜੀਆਂ ਅੱਜ ਰੋਂਦੀਆਂ ਨੇ ਨਾ, ਉੱਥੇ ਪਿੱਟਦੀਆਂ ਹੁੰਦੀਆਂ ਨੇ। ਆ ਜਿਹੜੇ ਹੁਣ ਫਿਰਦੇ ਸੀ ਨਾ ਉੱਥੇ ਪਜਾਮੇ ਟੰਗੀ ਬੇਦੀ ਲੰਘਣ ਵੇਲੇ, ਇਹ ਡਾਂਸਰਾਂ ਦੇ ਉੱਪਰ ਨਾ ਪੈਸੇ ਸਿੱਟਦੇ ਹੁੰਦੇ ਪੈਲਸਾਂ ਦੇ ਵਿੱਚ, ਜਿਹੜੇ ਅੱਜ ਡਰਾਮਾ ਕਰਦੇ ਆ। ਸ਼ਰਮ ਸਾਨੂੰ ਆਉਣੀ ਨਹੀਂ। ਅਸੀਂ ਪੂਰੇ ਇਤਿਹਾਸ ਨੂੰ ਡਰਾਮਾ ਬਣਾ ਕੇ ਰੱਖਤਾ, ਪੂਰੇ ਇਤਿਹਾਸ ਨੂੰ। ਜੋ ਅਸੀਂ ਇਤਿਹਾਸ ਵਿੱਚ ਪੜ੍ਹਦੇ ਹਾਂ ਨਾ, ਉਹ ਗੁਰੂ ਪਾਤਸ਼ਾਹ ਦੇ ਪਰਿਵਾਰ ਨਾਲ ਵਾਪਰਿਆ ਹੋਇਆ, ਵਾਪਰਿਆ ਹੋਇਆ, ਇਹ ਸੱਚਾਈ ਹੈ। ਸਾਨੂੰ ਇਤਿਹਾਸ ਪੜ੍ਹਨ ਦੀ, ਗੁਰਬਾਣੀ ਵੱਲ ਧਿਆਨ ਦੇਣ ਦੀ, ਸਾਡੇ ਕਲਚਰ, ਸਾਡੇ ਸੱਭਿਆਚਾਰ, ਸਿੱਖ ਸਿਧਾਂਤਾਂ ਨੂੰ ਫੋਲੋ ਕਰਨ ਦੀ ਲੋੜ ਹੈ। ਇਹ ਪਿੱਟ ਸਿਆਪਾ ਨਾ ਕਰੋ, ਨਾ ਅੱਖਾਂ ਦੇ ਵਿੱਚ ਮਗਰਮੱਛ ਵਾਲੇ ਹੰਝੂ ਲੈ ਕੇ ਆਓ। ਆਹ 15 ਦਿਨ ਨੇ ਵੱਧ ਤੋਂ ਵੱਧ, ਉਹਦੇ ਬਾਅਦ ਵਿਆਹ ਸ਼ੁਰੂ ਹੋ ਜਾਣੇ ਜਨਵਰੀ ਵਿੱਚ। ਫਿਰ ਦੇਖੋ ਕੀ ਬਣਦਾ। ਤੁਹਾਡੇ ਮੱਛੀ ਬਣੂਗੀ, ਕਿਹੜੀ ਸ਼ਰਾਬ ਚੱਲੂ ਪੈਲਸ ਵਿੱਚ, ਬੱਕਰਾ ਬਣਾਉਂਗੇ, ਫਿਰ ਇਦਾਂ ਚੱਲੂ ਉੱਥੇ। ਜੇ ਕਿਸੇ ਗਰੀਬ ਨੇ ਨਾ ਬਣਾਇਆ ਹੋਇਆ, ਫਿਰ ਇਹ ਸ਼ਗਨ ਪਾਉਣ ਵੀ ਨਹੀਂ ਜਾਂਦੇ ਉੱਥੇ। ਆਹ ਕਰਤੂਤਾਂ ਨੇ ਸਾਡੀਆਂ।
ਸਿੱਖ ਇਤਿਹਾਸ ਵਿੱਚ ਕੋਈ ਡਰਾਮਾ ਨਹੀਂ, ਕੋਈ ਨਾਟਕ ਚਿੱਟ, ਕੋਈ ਫਿਲਮੀ ਸੀਨ ਨਹੀਂ। ਜੋ ਵਾਪਰਿਆ ਉਹ ਰੀਅਲ ਵਾਪਰਿਆ। ਜਿਹੜੇ ਅੱਜ ਸਰਸਾ ਨਦੀ ਵਿੱਚ ਖੇਖਣ ਕਰਨ ਵਾਸਤੇ ਵੜੇ ਨੇ ਨਾ, ਇਹਨਾਂ ਸਭ ਨੇ ਘਰੇ ਆ ਜਾਣਾ ਸ਼ਾਮ ਨੂੰ। ਤੇ ਜਦੋਂ ਗੁਰੂ ਪਾਤਸ਼ਾਹ ਦੇ ਪਰਿਵਾਰ ਦਾ ਵਿਛੋੜਾ ਪਿਆ, ਉਹ ਘਰ ਆ ਗਏ ਸੀ ਵਾਪਸ? ਪਤਾ ਕਿਸੇ ਨੂੰ? ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣੇ ਗਏ, ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਵਿੱਚ, ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੁੰਦੇ ਨੇ ਤੇ ਗੁਰੂ ਪਾਤਸ਼ਾਹ ਜੀ ਦੇ ਮਹਿਲ ਦਿੱਲੀ ਪਹੁੰਚ ਜਾਂਦੇ ਆ। ਪਤਾ ਸਾਨੂੰ ਕੀ ਵਾਪਰਿਆ? ਤੇ ਅਸੀਂ ਬਸ ਅੱਧੇ ਘੰਟੇ ਦਾ ਨਾਟਕ ਕਰਤਾ, ਪਾਣੀ ਵਿੱਚ ਦੀ ਵੜ ਗਏ। ਸਾਨੂੰ ਅਹਿਸਾਸ ਹੁੰਦਾ, ਮਹਿਸੂਸ ਹੁੰਦਾ ਇਦਾਂ ਹੋਇਆ ਹੋਊ। ਜੇ ਹੋ ਗਿਆ ਨਾ ਕਦੇ, ਵਾਪਰ ਗਿਆ, ਫਿਰ ਖੜਨਾ ਨਹੀਂ। ਨਾ ਇਦਾਂ ਦਾ ਜਲੂਸ ਕੱਢੋ ਪੂਰੀ ਕੌਮ ਦਾ, ਨਾ ਜਲੂਸ ਕੱਢੋ। ਇਤਿਹਾਸ ਪੜ੍ਹ ਲਓ, ਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਵੱਲ ਧਿਆਨ ਦੇ ਲਓ, ਗੁਰੂ ਪਾਤਸ਼ਾਹ ਦੇ ਜੀਵਨ ਵੱਲ ਧਿਆਨ ਦੇ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।